ਮਰਦੇ ਦੇ ਮੂੰਹ ਦੇ ਵਿੱਚੋਂ ਝੱਗ ਨਿਕਲੀ। ਬਾਪੂ ਵੇਖੇ ਵਿੰਨੀਆਂ ਬਾਹਾਂ ਨੂੰ ਨੱਪ ਕੇ, ਲਹੂ ਨਿਕਲਿਆ ਕਿ ਡਰੱਗ ਨਿਕਲੀ। ਬਾਪੂ ਵੇਖੇ ਵਿੰਨੀਆਂ ਬਾਹਾਂ ਨੂੰ ਨੱਪ ਕੇ, ਲਹੂ ਨਿਕਲਿਆ ਕਿ ਡਰੱਗ ਨਿਕਲੀ। ਹੋ ਭੈਣ ਜਿਹੜੀ ਪੁੱਛਦੀ ਸਵਾਲ ਵੱਡੀ ਸੀ, ਕਮਰੇ 'ਚ ਬਾਂਹ ਫੜ ਬਾਹਰ ਕੱਢੀ ਸੀ। ਸਵਾਲ ਵੱਡੀ ਸੀ, ਕਮਰੇ 'ਚੋਂ ਬਾਂਹ ਫੜ ਬਾਹਰ ਕੱਢੀ ਸੀ। ਜਿਹੜੇ ਮੂੰਹ 'ਚ ਕੁੱਟ-ਕੁੱਟ ਪਾਈਆਂ ਚੂਰੀਆਂ, ਉਸੇ ਮੂੰਹ ਨਾਲ ਅਮੜੀ ਨੂੰ ਗਾਲ ਕੱਢੀ ਸੀ। ਜਿਹੜੇ ਮੂੰਹ 'ਚ ਕੁੱਟ-ਕੁੱਟ ਪਾਈਆਂ ਚੂਰੀਆਂ, ਉਸੇ ਮੂੰਹ ਨਾਲ ਅਮੜੀ ਨੂੰ ਗਾਲ ਕੱਢੀ ਸੀ। ਨਾਸ ਨਾਸ ਸਾੜਤੀ ਜਵਾਨੀ ਖਾ ਗਈ, ਨਾਸ ਨਾਸ ਸਾੜਤੀ ਜਵਾਨੀ ਖਾ ਗਈ। ਹੋ ਟੀਕਿਆਂ 'ਚ ਬੂੰਦ। ਬਾਪੂ ਵੇਖੇ ਵਿੰਨੀਆਂ ਬਾਹਾਂ ਨੂੰ ਨੱਪ ਕੇ, ਲਹੂ ਨਿਕਲਿਆ ਕਿ ਡਰੱਗ ਨਿਕਲੀ। ਬਾਪੂ ਵੇਖੇ ਵਿੰਨੀਆਂ ਬਾਹਾਂ ਨੂੰ ਨੱਪ ਕੇ, ਲਹੂ ਨਿਕਲਿਆ ਕਿ ਡੀ। ਹੋ ਬਾਬਲਾ, ਹੋ ਬਾਬਲਾ, ਹੋ ਬਾਬਲਾ, ਤੂੰ ਕਾਹਨੂੰ ਸੀ ਵਿਆਹੀਆਂ ਕੁੜੀਆਂ? ਬਾਬਲਾ, ਤੂੰ ਕਾਹਨੂੰ ਸੀ ਵਿਆਹੀਆਂ ਕੁੜੀਆਂ? ਟੀਕਿਆਂ 'ਚ ਬੂੰਦ ਬੂੰਦ ਅੱਗ ਨਿਕਲੀ। ਬਾਬਲਾ ਤੂੰ, ਸੌਰੀ, ਮੈਂ ਥੋੜ੍ਹਾ ਜਿਹਾ ਭੁੱਲ ਗਿਆ ਗੀਤ। ਬਾਬਲਾ ਕਿਉਂ ਡੋਲੀ ਸੀ ਬਿਠਾਈਆਂ ਕੁੜੀਆਂ, ਪਿੱਟ ਪਿੱਟ ਵੰਗਾਂ ਤੋੜ ਆਈਆਂ ਕੁੜੀਆਂ। ਬਾਬਲਾ ਕਿਉਂ ਡੋਲੀ ਸੀ ਬਿਠਾਈਆਂ ਕੁੜੀਆਂ, ਪਿੱਟ ਪਿੱਟ ਵੰਗਾਂ ਤੋੜ ਆਈਆਂ ਕੁੜ। ਪੂੰਝ ਤੇ ਸੰਧੂਰ ਚਿੱਟੇ ਨੇ, ਲਾਸ਼ਾਂ ਨਾਲ ਕਾਸ ਤੋਂ ਵਿਆਹੀਆਂ ਕੁੜੀਆਂ, ਲਾਸ਼ਾਂ ਨਾਲ ਕਾਸ ਤੋਂ ਵਿਆਹੀਆਂ ਕੁੜੀਆਂ। ਉਹ ਰਾਜ ਸਿਆਂ ਪੁੜੀਆਂ 'ਚ ਮੌਤ ਵਿਕਦੀ, ਰਾਜ ਸਿਆਂ ਪੁੜੀਆਂ 'ਚ ਮੌਤ ਵਿਕਦੀ। ਚੁੰਨੀਆਂ ਦੇ ਰੰਗ ਸਾਰੇ ਠੱਗ ਨਿਕਲੀ। ਬਾਪੂ ਵੇਖੇ ਵਿੰਨੀਆਂ ਬਾਹਾਂ ਨੂੰ ਨੱਪ ਕੇ, ਲਹੂ ਨਿਕਲਿਆ ਕਿ ਡਰੱਗ ਨਿਕਲੀ। ਬਾਪੂ ਵੇਖੇ ਵਿੰਨੀਆਂ ਬਾਹਾਂ ਨੂੰ ਨੱਪ ਕੇ, ਲਹੂ ਨਿਕਲਿਆ ਕਿ ਡਰੱਗ ਨਿਕਲੀ। ਰੱਬਾ ਦੱਸੀਂ ਕੀ, ਰੱਬਾ ਦੱਸੀਂ ਕੀ ਗੁਨਾਹ ਹੋ ਗਿਆ, ਰੱਬਾ ਦੱਸੀਂ ਕੀ ਗੁਨਾਹ ਹੋ ਗਿਆ। ਉਹ ਮਾਵਾਂ ਦੇ ਕਲੇਜੇ ਫੂਕ ਗਏ ਵੇ ਪੁੱਤ ਸੀਵੇ 'ਚ ਸਵਾਹ ਹੋ ਗਿਆ। ਮਾਵਾਂ ਦੇ ਕਲੇਜੇ ਫੂਕ ਗਏ, ਪੁੱਤ ਸੀਵੇ 'ਚ ਸਵਾਹ ਹੋ ਗਿਆ। ਮਾਵਾਂ ਪੁੱਤ ਸੀਵੇ 'ਚ ਸਵਾਹ ਹੋ ਗਿਆ। ਹੋ। Thank you. ਮੈਂ ਮਾਫੀ।